ਸ਼ਹੀਦ ਸੰਤ ਜਰਨੈਲ ਸਿੰਘ bhindranwale ਨੇ ਅਕਾਲ ਤਖਤ ਤੇ ਗੁਰੂ ਖਾਲਸਾ ਪੰਥ ਦੀ ਨੁਮਾਇੰਦਗੀ ਕਰਦਿਆਂ ਦਿੱਲੀ ਦੇ ਵਿਪਰ ਦੇ ਝੂਠ ਦੇ ਤਖਤ ਨਾਲ ਬਹੁਤ ਹੀ ਵੱਡੀ ਜੰਗ ਲੜੀ, ਸ਼ਹਾਦਤ ਦਿੱਤੀ ਤੇ ਜਿੱਤ ਦੇ ਝੰਡੇ ਗੱਡੇ। ਪੰਥ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਹੁਣ ਦਾ ਜਿਹੜਾ ਸਮਾਂ ਆ ਬਹੁਤ ਹੀ ਕ੍ਰਾਈਸਿਸ ਵਾਲਾ ਹੈ, ਕ੍ਰਿਟੀਕਲ ਸਮਾਂ ਆ ਸਾਰੀ ਦੁਨੀਆ 'ਚ ਹੀ। ਤੇ ਉਹਨੂੰ ਦੇਖ ਕੇ ਜਦੋਂ ਕੋਈ ਇਹੋ ਜਿਹਾ ਸਮਾਂ ਹੁੰਦਾ ਤੇ ਆਪਣਾ ਫਰਜ਼ ਬਣਦਾ ਹੁੰਦਾ ਕਿ ਆਪਾਂ ਆਪਣਾ ਘਰ ਸਵਾਰੀਏ, ਉਹਨੂੰ ਇਕੱਠਾ ਕਰੀਏ ਤੇ ਉਹਨੂੰ ਸੂਤਰਬੱਧ ਕਰੀਏ। ਅੱਜ ਤੱਕ ਅਸੀਂ ਹੋਰਾਂ ਦੇ ਤਰੀਕਿਆਂ ਨਾਲ ਜਥੇਬੰਦ ਸੂਤਰਬੱਧ ਤੇ ਚੱਲਦੇ ਚਲਾਉਂਦੇ ਆਏ ਹਾਂ। ਇਹ ਸਮਾਂ ਆ ਕਿ ਆਪਾਂ ਪੰਥ ਦੇ ਤਰੀਕੇ ਨਾਲ ਫੈਸਲੇ ਲਈਏ, ਗੁਰਮਤੇ ਰਾਹੀਂ ਤੇ ਸਾਂਝੀ ਲੀਡਰਸ਼ਿਪ ਅੱਗੇ ਲੈ ਕੇ ਆਈਏ। ਮੀਡੀਆ 'ਚ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਤੇ ਜੇ ਆਪਣੀ ਜੋ ਰਵਾਇਤ ਆ, ਪਰੰਪਰਾ, ਉਹਦੇ ਅਨੁਸਾਰ ਜਿਹੜੇ ਆਪਣੇ ਜਥੇ ਜਿੱਥੇ ਜਿੱਥੇ ਬਣਾ ਸਕਦੇ ਸਿੰਘਾਂ ਨੂੰ ਹਰ ਥਾਂ ਜਥਿਆਂ 'ਚ ਲਾਮਬੰਦ ਹੋਣਾ ਚਾਹੀਦਾ, ਸਾਂਝੇ ਫੈਸਲੇ ਲੈਣੇ ਚਾਹੀਦੇ ਆ, ਗੁਰਮਤੇ ਕਰਨੇ ਚਾਹੀਦੇ ਆ।
ਜਦੋਂ ਤੋਂ ਬਾਬਾ ਹਰਨਾਮ ਸਿੰਘ ਧੂੰਮਾ ਦਾ ਬਿਆਨ ਆਉਂਦਾ ਹੈ, ਉਸ ਤੋਂ ਬਾਅਦ ਲਗਾਤਾਰ ਜਿਹੜੀ ਸਿੱਖ ਰਾਜਨੀਤੀ ਆ ਉਸ ਦੇ ਵਿੱਚ ਵੱਡਾ ਭੁਚਾਲ ਖੜਾ ਹੁੰਦਾ। ਹਰ ਇੱਕ ਜਿਹੜੇ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ ਨੇ, ਉਹਨਾਂ ਦੇ ਵੱਲੋਂ ਵੱਖਰੇ ਵੱਖਰੇ ਇੱਕ ਦੂਸਰੇ ਤੇ ਜਿਹੜੇ ਬਿਆਨ ਨੇ ਉਹ ਦਿੱਤੇ ਜਾਂਦੇ ਨੇ। ਤਾਂ ਤੁਸੀਂ ਕਿੰਨਾ ਸਹੀ ਮੰਨਦੇ ਹੋ ਇੱਕ ਦੂਸਰੇ ਤੇ ਇੱਦਾਂ ਜਿਹੜੇ ਬਿਆਨਬਾਜ਼ੀ ਕਰਨ?
ਉਹ ਸਾਰੇ ਜਿਹੜੇ ਬਿਆਨ ਬਿਆ ਜਾਂ ਜਿਹੜੇ ਇਲੈਕਟਰਲ ਪਾਰਟੀਆਂ ਦੇ ਆ ਜਾਂ ਹੋਰ ਜਿਹੜੇ ਬੰਦੇ ਵਿਚਰਦੇ, ਉਹ ਧੁਰੇ ਤੋਂ ਹਿੱਲੇ ਹੋਏ ਬੰਦਿਆਂ ਦੇ ਸਾਰੀ ਕਾਰਵਾਈਆਂ ਆ। ਅਸਲ ਸਾਡਾ ਧੁਰਾ ਆ ਅਕਾਲ ਤਖਤ। ਅਕਾਲ ਤਖਤ ਤੇ ਨਿਸ਼ਕਾਮ ਅਕਾਲੀ ਜਥੇ ਦੀ ਪਹਿਰੇਦਾਰੀ, ਉਹ ਸਭ ਤੋਂ ਇੰਪੋਰਟੈਂਟ ਆ। ਇੱਥੇ ਜਿਹੜੇ ਕੌਣ ਜਥੇਦਾਰ, ਕੋਈ ਇੱਕ ਜਥੇਦਾਰ ਅੱਜ ਲਾ ਤੇ ਆ ਜਾਂ ਕੋਈ ਹੋਰ, ਇਹ ਕੋਈ ਐਡਾ ਇੰਪੋਰਟੈਂਟ ਨਹੀਂ, ਨਾ ਕੋਈ ਐਡਾ ਇਸ਼ੂ ਆ। ਸ਼ਹੀਦ ਸੰਤ ਜਰਨੈਲ ਸਿੰਘ bhindranwale ਨੇ ਅਕਾਲ ਤਖਤ ਤੇ ਗੁਰੂ ਖਾਲਸਾ ਪੰਥ ਦੀ ਨੁਮਾਇੰਦਗੀ ਕਰਦਿਆਂ ਦਿੱਲੀ ਦੇ ਵਿਪਰ ਦੇ ਝੂਠ ਦੇ ਤਖਤ ਨਾਲ ਬਹੁਤ ਹੀ ਵੱਡੀ ਜੰਗ ਲੜੀ, ਸ਼ਹਾਦਤ ਦਿੱਤੀ ਤੇ ਜਿੱਤ ਦੇ ਝੰਡੇ ਗੱਡੇ, ਤੇ ਉਸ ਜਿੱਤ ਚੋਂ ਹੀ ਇਹ ਸਾਰਾ ਅੱਗੇ ਸਿਲਸਿਲਾ ਚੱਲ ਰਿਹਾ ਹੈ। ਤੇ ਪੰਥ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਹੁਣ ਦਾ ਜਿਹੜਾ ਸਮਾਂ ਆ ਬਹੁਤ ਹੀ ਕ੍ਰਾਈਸਿਸ ਵਾਲਾ ਹੈ, ਕ੍ਰਿਟੀਕਲ ਸਮਾਂ ਆ ਸਾਰੀ ਦੁਨੀਆ 'ਚ ਹੀ। ਤੇ ਉਹਨੂੰ ਦੇਖ ਕੇ ਜਦੋਂ ਕੋਈ ਇਹੋ ਜਿਹਾ ਸਮਾਂ ਹੁੰਦਾ ਤੇ ਆਪਣਾ ਫਰਜ਼ ਬਣਦਾ ਹੁੰਦਾ ਕਿ ਆਪਾਂ ਆਪਣਾ ਘਰ ਸਵਾਰੀਏ, ਉਹਨੂੰ ਇਕੱਠਾ ਕਰੀਏ ਤੇ ਉਹਨੂੰ ਸੂਤਰਬੱਧ ਕਰੀਏ। ਹੁਣ ਦਾ ਸਮਾਂ ਸਾਡਾ ਹੈਗਾ ਆ ਤਿਆਰੀ ਦਾ, ਆਪਣੀ ਤਾਕਤ ਤੇ ਸਟਰੈਂਥ ਬਣਾਉਣ ਦਾ, ਪੰਥਕ ਤਰੀਕੇ ਨਾਲ ਆਪਣੇ ਆਪ ਨੂੰ ਸੂਤਰਬੱਧ ਤੇ ਜਥੇਬੰਦ ਕਰਨ ਦਾ। ਅੱਜ ਤੱਕ ਅਸੀਂ ਹੋਰਾਂ ਦੇ ਤਰੀਕਿਆਂ ਨਾਲ ਜਥੇਬੰਦ, ਸੂਤਰਬੱਧ ਤੇ ਚੱਲਦੇ ਚਲਾਉਂਦੇ ਆਏ ਹਾਂ। ਇਹ ਸਮਾਂ ਆ ਕਿ ਆਪਾਂ ਪੰਥ ਦੇ ਤਰੀਕੇ ਨਾਲ ਫੈਸਲੇ ਲਈਏ, ਗੁਰਮਤੇ ਰਾਹੀਂ ਤੇ ਸਾਂਝੀ ਲੀਡਰਸ਼ਿਪ ਅੱਗੇ ਲੈ ਕੇ ਆਈਏ। ਜਿੱਦਾਂ ਪਹਿਲਾਂ ਹੰਨੇ ਹੰਨੇ ਮੀਰੀ, ਉਸ ਤਰੀਕੇ ਨਾਲ ਜਿੱਥੇ ਜਿੱਥੇ ਵੀ ਸਿੰਘ ਜਥੇ ਬਣਾ ਸਕਦੇ ਜਥੇ ਬਣਾਈਏ, ਸੰਗਤਾਂ ਕਾਇਮ ਕਰੀਏ ਤੇ ਅਕਾਲ ਤਖਤ 'ਤੇ ਇੱਕ ਇਹੋ ਜਿਹਾ ਜਥਾ ਜਿਹੜਾ ਪਹਿਲਾਂ ਹੁੰਦਾ ਸੀ ਅਕਾਲੀਆਂ ਦਾ, ਜੋ ਨਿਸ਼ਕਾਮ ਸੰਘਰਸ਼ ਵਾਲਿਆਂ ਦਾ, ਸਭ ਤੋਂ ਵੱਡੀਆਂ ਸ਼ਖਸੀਅਤਾਂ ਦਾ, ਉਹੋ ਜਿਹਾ ਜਥਾ ਜੀ ਇੱਥੇ ਬਹੁਤ ਜ਼ਰੂਰੀ ਹੈ ਬਣਾਉਣਾ ਤੇ ਉਹ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ ਖਾਲਸਾ ਪੰਥ ਦੀ ਜਿਹੜਾ ਨੁਮਾਇੰਦਗੀ ਕਰਦਾ ਹੋਵੇ ਤੇ ਜਿਹੜਾ ਸਰਬੱਤ ਖਾਲਸਾ ਸੱਦ ਸਕਦਾ ਹੋਵੇ ਤੇ ਜਿਹੜਾ ਸਾਰੀ ਪੰਥ ਨੂੰ ਰਹਿਨਮਾਈ ਦੇ ਸਕਦਾ ਹੋਵੇ, ਉਹ ਬਹੁਤ ਜ਼ਰੂਰਤ ਹੈ। ਤੇ ਹੁਣ ਦੇ ਸਮੇਂ ਇੱਕ ਇਹ ਵੀ ਬੜੀ ਜ਼ਰੂਰੀ ਆ ਕਿ ਸਟੇਟ ਬਹੁਤ ਕੁਛ ਕਰਦਾ, ਜਿੱਦਾਂ ਹੁਣ ਸੋਸ਼ਲ ਮੀਡੀਆ ਕੀ ਬਹੁਤ ਤਰ੍ਹਾਂ ਦਾ ਭਰਮ ਭੁਲੇਖੇ ਫੁੱਟ ਪਾਉਣ ਦੀਆਂ ਕੋਸ਼ਿਸ਼ਾਂ, ਇਹੋ ਜਿਹਾ ਬਹੁਤ ਜ਼ਿਆਦਾ ਓਵਰ ਡਰਾਈਵ ਹੋ ਰਹੀ ਹੈ ਕਿ ਇਹ 'ਚੋਂ ਬਚਣਾ ਚਾਹੀਦਾ। ਆਪਸ ਵਿੱਚ ਮਿਲੋ, ਡਾਇਲੌਗ ਕਰੋ, ਵੱਧ ਤੋਂ ਵੱਧ ਮਿਲਣ ਦੀ, ਗੱਲਬਾਤ ਕਰਨ ਦੀ ਆ, ਸਾਂਝਾਂ ਵਧਾਉਣ ਦੀ ਆ, ਜਿਹੜੀਆਂ ਖਿੜਵੇ ਵਾਲੀਆਂ ਗੱਲਾਂ ਉਹਨੂੰ ਦੂਰ ਛੱਡਣੀਆਂ ਚਾਹੀਦੀਆਂ। ਕਦੇ ਵੀ ਕੋਈ ਪਬਲਿਕ ਮੀਡੀਆ 'ਚ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਤੇ ਜੇ ਆਪਣੀ ਜੋ ਰਵਾਇਤ ਆ, ਪਰੰਪਰਾ, ਉਹਦੇ ਅਨੁਸਾਰ ਜਿਹੜੇ ਆਪਣੇ ਜਥੇ ਜਿੱਥੇ ਜਿੱਥੇ ਬਣਾ ਸਕਦੇ ਸਿੰਘਾਂ ਨੂੰ ਹਰ ਥਾਂ ਜਥਿਆਂ 'ਚ ਲਾਮਬੰਦ ਹੋਣਾ ਚਾਹੀਦਾ, ਸਾਂਝੇ ਫੈਸਲੇ ਲੈਣੇ ਚਾਹੀਦੇ ਆ, ਗੁਰਮਤੇ ਕਰਨੇ ਚਾਹੀਦੇ ਆ।
ਭਾਈ ਸਾਹਿਬ, ਜਦੋਂ ਤੋਂ ਬਾਬਾ ਹਰਨਾਮ ਸਿੰਘ ਧੂੰਮਾ ਦਾ ਬਿਆਨ ਆਉਂਦਾ ਹੈ, ਉਸ ਤੋਂ ਬਾਅਦ ਲਗਾਤਾਰ ਜਿਹੜੀ ਸਿੱਖ ਰਾਜਨੀਤੀ ਆ ਉਸ ਦੇ ਵਿੱਚ ਵੱਡਾ ਭੁਚਾਲ ਖੜਾ ਹੁੰਦਾ। ਹਰ ਇੱਕ ਜਿਹੜੇ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ ਨੇ, ਉਹਨਾਂ ਦੇ ਵੱਲੋਂ ਵੱਖਰੇ ਵੱਖਰੇ ਇੱਕ ਦੂਸਰੇ ਤੇ ਜਿਹੜੇ ਬਿਆਨ ਨੇ ਉਹ ਦਿੱਤੇ ਜਾਂਦੇ ਨੇ, ਤਾਂ ਤੁਸੀਂ ਕਿੰਨਾ ਸਹੀ ਮੰਨਦੇ ਹੋ ਇੱਕ ਦੂਸਰੇ ਤੇ ਇੱਦਾਂ ਜਿਹੜੇ ਬਿਆਨਬਾਜ਼ੀ ਕਰਨ?
ਉਹ ਸਾਰੇ ਜਿਹੜੇ ਬਿਆਨ ਬਿਆ ਜਾਂ ਜਿਹੜੇ ਇਲੈਕਟਰਲ ਪਾਰਟੀਆਂ ਦੇ ਆ ਜਾਂ ਹੋਰ ਜਿਹੜੇ ਬੰਦੇ ਵਿਚਰਦੇ, ਉਹ ਧੁਰੇ ਤੋਂ ਹਿੱਲੇ ਹੋਏ ਬੰਦਿਆਂ ਦੇ ਸਾਰੀ ਕਾਰਵਾਈਆਂ ਆ। ਅਸਲ ਸਾਡਾ ਧੁਰਾ ਆ ਅਕਾਲ ਤਖਤ, ਅਕਾਲ ਤਖਤ 'ਤੇ ਨਿਸ਼ਕਾਮ ਅਕਾਲੀ ਜਥੇ ਦੀ ਪਹਿਰੇਦਾਰੀ, ਉਹ ਸਭ ਤੋਂ ਇੰਪੋਰਟੈਂਟ ਆ। ਇੱਥੇ ਜਿਹੜੇ ਕੌਣ ਜਥੇਦਾਰ, ਕੋਈ ਇੱਕ ਜਥੇਦਾਰ ਅੱਜ ਲਾ ਤੇ ਆ ਜਾਂ ਕੋਈ ਹੋਰ, ਇਹ ਕੋਈ ਐਡਾ ਇੰਪੋਰਟੈਂਟ ਨਹੀਂ, ਨਾ ਕੋਈ ਐਡਾ ਇਸ਼ੂ ਆ। ਸਭ ਤੋਂ ਇੰਪੋਰਟੈਂਟ ਇਸ਼ੂ ਆ ਕਿ ਅਸੀਂ ਅਕਾਲ ਤਖਤ ਜੋ ਸਾਡਾ ਡਾਇਲੌਗ ਦੀ, ਗੁਰਮਤੇ ਦੀ ਜਗ੍ਹਾ ਆ, ਉਹਨੂੰ ਅਸੀਂ ਇਸ ਵਿਪਰ ਤਖਤ ਤੋਂ ਆਜ਼ਾਦ ਕਰਾਈਏ ਤੇ ਸਾਰੇ ਦੁਨੀਆ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦਾ ਕਿ ਇਹੋ ਜਿਹਾ ਨਿਸ਼ਕਾਮ ਸੰਘਰਸ਼ ਵਾਲਾ, ਉੱਚੇ ਜੀਵਨ ਵਾਲੇ ਸਿੰਘਾਂ ਦਾ ਜਿਹੜਾ ਅਸਲ ਅਕਾਲੀ ਜਿਹੜੇ ਹੁੰਦੇ ਸੀ, ਜਿਵੇਂ ਬਾਬਾ ਫੂਲਾ ਸਿੰਘ, ਗਿਆਨ ਬਾਬਾ ਗੁਰਬਖਸ਼ ਸਿੰਘ, ਉਹੋ ਜਿਹਾ ਇੱਕ ਜਥਾ ਅੱਜ ਦੇ ਸਮਿਆਂ 'ਚ ਹੋਂਦ 'ਚ ਲੈ ਕੇ ਆਈਏ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਸਿਆਸਤ ਆ ਉਹਦੇ ਥੱਲੇ ਚੱਲੂਗੀ। ਸਭ ਤੋਂ ਇੰਪੋਰਟੈਂਟ ਇਹ ਗੱਲ ਆ, ਜਿਹੜੀ ਇਲੈਕਟਰਲ ਪਾਰਟੀ ਵਾਲੀਆਂ ਜਿਹੜੀਆਂ ਗੱਲਾਂ ਆ ਉਹਨਾਂ ਦਾ ਕੋਈ ਨਹੀਂ, ਉਹ ਕੋਈ ਅੱਜ ਕੋਈ ਗੱਲਾਂ ਮਾਰੀ ਜਾਂਦੇ, ਕੋਈ ਉਹ ਕੋਈ ਮਾਇਨਾ ਨਹੀਂ ਰੱਖਦਾ ਬਹੁਤਾ।
ਜੀ ਭਾਈ ਸਾਹਿਬ, ਜਿਹੜੇ ਹਰਨਾਮ ਸਿੰਘ ਧੂੰਮਾ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਤਨਖਾਹੀਆ ਕਰਾਰ ਨੇ ਜਿਹੜੇ ਉਹ ਕੌਮ ਨੂੰ ਸੰਦੇਸ਼ ਨਹੀਂ ਦੇ ਸਕਦੇ।
ਦੇਖੋ, ਇੱਥੇ ਮੈਂ ਤਾਂ ਦੇਖਦਾ ਪਿਛਲੇ ਕਿੰਨੇ ਸਮਾਂ ਤੋਂ ਕਿੰਨੇ ਬੰਦੇ ਸੰਦੇਸ਼ ਦੇ ਰਹੇ ਆ, ਉਹਦਾ ਕੀ ਅਸਰ ਹੋਇਆ? ਅਸਲ ਗੱਲ ਇਹ ਆ ਕਿ ਅਕਾਲ ਤਖਤ ਤੇ ਜੋ ਅਸਲ ਪਰੰਪਰਾ ਰਵਾਇਤ ਆ, ਜੋ ਸਾਨੂੰ ਗੁਰੂ ਨੇ ਦਿੱਤੀ, ਉਹ ਫਾਲੋ ਨਹੀਂ ਹੋ ਰਹੀ, ਉਸ ਤੋਂ ਅਸੀਂ ਦੂਰ ਆ। ਅਸੀਂ ਜੋ ਕੁਛ ਕਰਦੇ ਹਾਂ ਧੜਿਆਂ 'ਚ ਖੜ੍ਹ ਕੇ ਕਰਦੇ ਹਾਂ, ਮਨ ਮਰਜ਼ੀ ਨਾਲ ਕਰਦੇ ਹਾਂ, ਪਰਦੇ 'ਚ ਕਰਦੇ ਹਾਂ, ਉਹ 'ਚ ਸੰਗਤ ਤਾਂ ਕਿਤੇ ਵੀ ਹੈ ਨਹੀਂ, ਨਾ ਪਰੰਪਰਾ ਆ। ਇਸ ਕਰਕੇ ਸਭ ਤੋਂ ਇੰਪੋਰਟੈਂਟ ਉਹ ਆ ਉੱਥੇ ਜਾਣਾ। ਬੰਦਿਆਂ ਦਾ ਕੋਈ ਮਤਲਬ ਨਹੀਂ, ਬੰਦਿਆਂ ਨੂੰ ਬਦਲਣਾ ਵੀ ਕੋਈ ਮਤਲਬ ਨਹੀਂ, ਕੋਈ ਆ ਜਾਏ ਜਾਂ ਚਲੇ ਜਾਵੇ ਕੋਈ ਮਤਲਬ ਨਹੀਂ।
ਭਾਈ ਸਾਹਿਬ ਮਨਦੀਪ ਜੀ, ਜਿਹੜੀ ਅਕਾਲ ਤਖਤ ਹੈ ਹਨਾ, ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਕੋਰਟ ਹੈ ਹਨਾ, ਤਾਂ ਸੁਪਰੀਮ ਕੋਰਟ ਤੋਂ ਹਰ ਸਾਲ ਜਿਹੜਾ ਫਸੀਲ ਤੋਂ ਕੌਮ ਨੂੰ ਸੰਦੇਸ਼ ਜਾਂਦਾ, ਪਰ ਇਸ ਵਾਰ ਜਿਹੜਾ ਸੰਦੇਸ਼ ਆ ਫਸੀਲ ਤੋਂ ਨਹੀਂ ਹੋਇਆ।
ਨਹੀਂ, ਜਿਹੜੀ ਗੱਲ ਪਹਿਲਾਂ ਵੀ ਹੋਈ ਹੈ, ਜਦ ਤੱਕ ਸੰਦੇਸ਼ ਅਕਾਲ ਤਖਤ ਸਾਹਿਬ ਤੋਂ ਉਹ ਸੰਦੇਸ਼ ਪੰਥ ਦੇ ਲਈ ਹੁੰਦਾ ਮੰਨਣਯੋਗ, ਜਿਹਦੇ ਵਿੱਚ ਪੰਥ ਨੂੰ ਸ਼ਾਮਲ ਕੀਤਾ ਜਾਂਦਾ ਪਹਿਲਾਂ, ਤੇ ਪੰਥ ਦੇ ਨਾਲ ਵਿਚਾਰ ਵਟਾਂਦਰਾ ਹੁੰਦਾ, ਇੱਕ ਪ੍ਰੋਸੈਸ ਚੱਲਦਾ ਤੇ ਉਹਦੇ ਵਿੱਚ ਸਾਂਝਾ ਕੋਈ ਗੁਰਮਤਾ ਬਣਦਾ, ਉਹ ਜਥੇਦਾਰ ਅਨਾਉਂਸ ਕਰਦੇ ਵੀ ਉਹ ਪੰਥ ਦੇ ਮੰਨਣਯੋਗ ਹੈ। ਹੁਣ ਪਿਛਲੇ ਬਹੁਤ ਹੀ ਲੰਬੇ ਸਮੇਂ ਤੋਂ ਅਕਾਲ ਤਖਤ ਸਾਹਿਬ ਤੋਂ ਜਦੋਂ ਪੰਥ ਦੇ ਲਈ ਨਾ ਕੋਈ ਸੰਦੇਸ਼ ਦਿੱਤਾ ਜਾਂਦਾ, ਪੰਥ ਨੂੰ ਉਹਦੇ ਵਿੱਚ ਡਿਸਕਸ਼ਨ ਸ਼ਾਮਲ ਨਹੀਂ ਕੀਤਾ ਜਾਂਦਾ। ਉਹ ਸਿਰਫ ਇੱਕ ਵਿਅਕਤੀ ਆਪਣੀ ਮਤ ਅਨੁਸਾਰ ਜਾਂ ਇੱਕ ਧੜਾ ਆਪਣੀ ਰਾਜਨੀਤੀ ਨੂੰ ਪ੍ਰਮੋਟ ਕਰਨ ਅਨੁਸਾਰ ਕੁਝ ਗੱਲਾਂ ਕਹਿ ਦਿੰਦਾ, ਨਾ ਉਹਨੂੰ ਪੰਥ ਨੇ ਮੰਨਣਾ ਨਹੀਂ, ਕਿਉਂਕਿ ਪੰਥ ਸ਼ਾਮਲ ਹੀ ਉਹਨੂੰ ਉਹ ਵਿਅਕਤੀ ਤੇ ਧੜਾ ਵੀ ਨਹੀਂ ਮੰਨਦਾ ਹੈ।
ਜੀ ਸਿੰਘ ਸਾਹਿਬ, ਲਗਾਤਾਰ ਜਿਹੜੇ ਅੱਜ ਪਹਿਲਾਂ ਸਵਾਲ ਵੀ ਉੱਠਦੇ ਸੀ ਕਿ ਅੱਜ ਕੋਈ ਵੀ ਟਕਰਾਅ ਦੀ ਸਥਿਤੀ ਹੋ ਸਕਦੀ ਹੈ, ਭਾਰੀ ਜਿਹੜੀ ਹੈ ਉਹ ਟਾਸਕ ਫੋਰਸ ਵੀ ਇੱਥੇ ਤਾਇਨਾਤ ਕੀਤੀ ਗਈ ਸੀ। ਜਥੇਦਾਰ ਮੰਡ ਸਾਹਿਬ ਗਏ ਨੇ, ਉਹ ਕਹਿੰਦੇ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਹੀ ਨਹੀਂ ਟੇਕਣ ਦਿੱਤਾ ਗਿਆ, ਤਾਂ ਇਦਾਂ ਦੀ ਸਥਿਤੀ ਕਿਉਂ ਬਣੀ?
ਇਹ 20 ਸਾਲ ਤੋਂ ਅਸੀਂ ਦੇਖ ਰਹੇ ਹਾਂ, ਮੈਂ ਘੱਟੋ ਘੱਟ ਪਹਿਲਾਂ ਵੀ ਸ਼ਾਇਦ ਇਦਾਂ ਹੋਵੇ, ਤਣਾਅ ਵਾਲਾ ਮਾਹੌਲ ਬਣੇ, ਇਹ ਸ਼੍ਰੋਮਣੀ ਕਮੇਟੀ ਨੂੰ ਵੀ ਸੂਟ ਕਰਦਾ, ਇਹ ਸਰਕਾਰ ਇੰਡੀਆ ਸਰਕਾਰ ਨੂੰ ਵੀ ਸੂਟ ਕਰਦਾ। ਉਹ ਤਣਾਅ ਵਾਲਾ ਮਾਹੌਲ ਦੋਵੇਂ ਧਿਰਾਂ ਚਾਹੁੰਦੀਆਂ ਹੁੰਦੀਆਂ ਨੇ, ਸ਼੍ਰੋਮਣੀ ਕਮੇਟੀ ਵੀ ਸੈਂਟਰ ਸਰਕਾਰ ਵੀ, ਵੀ ਤਣਾਅ ਵਾਲਾ ਮਾਹੌਲ ਬਣੇ, ਉਸ ਮਾਹੌਲ ਦੇ ਬਹਾਨੇ ਸ਼੍ਰੋਮਣੀ ਕਮੇਟੀ ਨੂੰ ਆਪਣੀ ਟਾਸਕ ਫੋਰਸ ਡਿਪਲੋਏ ਕਰਨ ਦਾ ਸਮਾਂ ਮਿਲ ਜਾਏ ਤੇ ਸਰਕਾਰ ਨੂੰ ਆਪਣੇ ਸਿਵਲ ਕੱਪੜਿਆਂ 'ਚ ਪੁਲਿਸ ਦਾ। ਸੋ ਇਹ ਰਲ ਮਿਲ ਕੇ ਪਿਛਲੇ 20 ਸਾਲ ਤੋਂ ਲਗਾਤਾਰ ਚੱਲ ਰਹੀ ਹੈ ਖੇਡ, ਉਹਦੇ ਵਿੱਚ ਨੁਕਸਾਨ ਪੰਥ ਦਾ ਹੋ ਰਿਹਾ। ਜਿਹੜੀ ਸਿੱਖਾਂ ਦੇ ਲਈ ਸਭ ਤੋਂ ਵੱਡੀ ਅਹਿਮ ਘਟਨਾ, ਜਿਹਨੇ ਸਿੱਖਾਂ ਦੇ ਇਤਿਹਾਸ ਦਾ ਵਹਿਣ ਮੋੜ ਦਿੱਤਾ, ਜਿਹਨੇ ਇੰਡੀਆ ਦੇ ਇਤਿਹਾਸ ਦਾ ਵਹਿਣ ਮੋੜ ਦਿੱਤਾ ਤੇ ਦੁਨੀਆ ਦੇ ਜਿਹੜੇ ਇਤਿਹਾਸ ਦੇ ਵਹਿਣ ਉਹਨਾਂ ਤੇ ਅਸਰ ਪਾਇਆ, ਉਸ ਘਟਨਾ ਵਾਲੇ ਦਿਨ ਇੱਥੇ ਹਰੇਕ ਸਾਲ ਹੀ ਤਣਾਅ ਵਾਲਾ ਮਾਹੌਲ ਬਣਾ ਕੇ ਇਹ ਗੱਲ ਨਿਸ਼ਚਿਤ ਕੀਤੀ ਜਾਂਦੀ ਕਿ ਇੱਥੇ ਕੋਈ ਗੱਲ ਸੰਜੀਦਾ ਤੌਰ ਤੇ ਗੈਰ ਗੰਭੀਰਤਾ ਦੇ ਨਾਲ ਸਾਰਿਆਂ ਦੀ ਸਾਂਝੀਵਾਲਤਾ ਵਾਲੀ ਕੀਤੀ ਨਾ ਜਾ ਸਕੇ। ਸੋ ਇਹਦੇ ਵਿੱਚ ਇਹ ਦੋਏ ਪ੍ਰਬੰਧਕ ਵੀ ਤੇ ਸਰਕਾਰ ਦੋਨੋਂ ਹੀ ਸ਼ਾਮਲ ਹੁੰਦੇ ਨੇ ਇਸ ਤਰ੍ਹਾਂ ਦਾ ਮਾਹੌਲ ਬਣਾਉਣ 'ਚ।
ਸਿੰਘ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਪੰਥ ਦੀ ਰਾਜਨੀਤੀ ਆ ਉਹ ਕਿਸ ਰਾਹ ਪੈ ਗਈ ਆ?
ਪੰਥ ਦੀ ਜਿਹੜੀ ਰਾਜਨੀਤੀ ਉਹ ਬਹੁਤ ਪਿਛਲੇ ਲੰਮੇ ਸਮੇਂ ਤੋਂ ਕੁਰਾਹੇ ਪਈ ਹੋਈ ਸੀਗੀ।
ਉਹ ਹੁਣ ਕਰਾਹੇ ਪੈ ਗਏ ਤੇ ਬਿਲਕੁਲ ਹੀ ਔਝੜ ਪੈ ਕੇ ਤੇ ਉਹ ਹੁਣ ਗਾਰੇ 'ਚ ਫਸ ਗਈ ਹੈ। ਤੇ ਹੁਣ ਜਿਹੜੀ ਅਸਲ ਪੰਥ ਦੀ ਨੀਤੀ ਰਾਜਨੀਤੀ ਹੈਗੀ ਆ, ਉਹਦੇ ਪ੍ਰਗਟ ਹੋਣ ਦੇ ਦਿਨ ਆ ਗਏ ਨੇ ਤੇ ਉਹਦੇ ਅੰਸ਼ ਦਿਸਣ ਲੱਗ ਗਏ ਨੇ। ਇਹ ਜਿਹੜੀ ਕੂੜ ਦੀ ਨੀਤੀ ਸੀਗੀ, ਇਹ ਬੜੇ ਲੰਬੇ ਸਮੇਂ ਤੋਂ ਕਰਾਹੇ ਪਈ ਹੋਈ ਸੀਗੀ ਤੇ ਉਹ ਹੁਣ ਬਿਲਕੁਲ ਹੀ ਨਕਾਰਾ ਹੋ ਚੁੱਕੀ ਹੈ, ਲੋਕਾਂ ਨੇ ਬਿਲਕੁਲ ਨਕਾਰਾ ਕਰ ਦਿੱਤੀ ਹੈ। ਅਸਲ ਰਾਜਨੀਤੀ ਹੈ ਜਿਹੜੀ ਪੰਥ ਦੀ, ਜਿਹੜੀ ਖਾਲਸੇ ਦੇ ਬੋਲਬਾਲੇ ਦੇ ਲਈ ਆ, ਸਾਡਾ ਆਜ਼ਾਦ ਰਾਜ ਸਥਾਪਿਤ ਕਰਨ ਦੇ ਲਈ ਆ, ਜੋ ਗੁਰੂ ਦੇ ਆਸ਼ੇ ਅਨੁਸਾਰ ਨਿਤਾਣੇ ਦੀ ਰੱਖਿਆ ਲਈ ਤੇ ਜਰਵਾਣੇ ਦੀ ਭੱਖਿਆ ਦੀ ਰਾਜਨੀਤੀ ਆ, ਉਹ ਪ੍ਰਗਟ ਹੋਣ ਦੇ ਦਿਨ ਆ ਗਏ ਆ।
ਸਿੰਘ ਸਾਹਿਬ, ਲੱਗਦਾ ਹੈ ਕਿ ਹੁਣ ਜਿਹੜੀ ਸਾਡੇ ਸਿੱਖ ਪੰਥ ਦੀ ਸਥਿਤੀ ਆ ਉਹ ਠੀਕ ਹੋ ਸਕਦੀ ਹੈ, ਕਿਉਂਕਿ ਲਗਾਤਾਰ ਵੱਖਰੇ ਵੱਖਰੇ ਧੜੇ ਨੇ, ਹਰ ਧੜਾ ਜਿਹੜਾ ਵੱਖਰੇ ਰਾਹ ਨੂੰ ਚੱਲਦਾ ਹੋਇਆ ਨਜ਼ਰ ਆਉਂਦਾ?
ਇਹ ਚੰਗੇ ਪਾਸੇ ਨੂੰ ਗੱਲ ਤੁਰੀ ਹੋਈ ਆ, ਪੰਥ ਇੰਨਾ ਜਾਗਰਿਤ ਹੋ ਚੁੱਕਾ ਇਸੇ ਕਰਕੇ ਕਿ ਜਿਹੜਾ ਇੱਕ ਸਭ ਤੋਂ ਕੁੰਡਲੀਆ ਸੱਪ ਇੱਕ ਪੋਲੀਟੀਕਲ ਪਾਰਟੀ ਸੀਗੀ, ਜਿਹਨੇ ਅਕਾਲ ਤਖਤ ਤੇ ਵੀ, ਸ਼੍ਰੋਮਣੀ ਕਮੇਟੀ ਤੇ ਵੀ, ਸਾਰੇ ਕਾਸੇ ਦੇ ਉੱਤੇ ਆਪਣਾ ਇੱਕ ਕੂੜ ਦਾ ਕਬਜ਼ਾ ਜਮਾਇਆ ਹੋਇਆ ਸੀਗਾ, ਉਹ ਕਬਜ਼ਾ ਲਗਾਤਾਰ ਸੰਗਤ ਨੇ ਤੋੜ ਦਿੱਤਾ। ਇਹ ਸ਼ੁਭ ਸ਼ਗਨ ਹੈ, ਇਹ ਸਹੀ ਪਾਸੇ ਨੂੰ, ਸਹੀ ਦਿਸ਼ਾ 'ਚ ਨੂੰ ਜਾਣ ਵਾਲੀ ਗੱਲ ਹੈ। ਇਹ ਜੋ ਹੁਣ ਅਕਾਲੀ ਦਲ ਦਾ, ਜੋ ਨੇ ਵੀ ਹੁਣ 4-5 ਵੋਟਾਂ ਵਾਲੇ ਅਕਾਲੀ ਦਲ ਹੋਏ ਫਿਰਦੇ ਨੇ, ਇਹ ਇਸ ਦਿਸ਼ਾ 'ਚ ਨੂੰ ਗੱਲ ਹੈ ਕਿ ਗੱਲ ਸਹੀ ਦਿਸ਼ਾ 'ਚ ਨੂੰ ਜਾ ਰਹੀ ਹੈ। ਇਹਨਾਂ ਵੋਟਾਂ ਵਾਲੇ ਲੀਡਰਾਂ ਤੋਂ, ਜਿਨ੍ਹਾਂ ਤੋਂ ਸਾਨੂੰ ਕਦੇ ਕੁਝ ਨਹੀਂ ਮਿਲਿਆ ਹੈ ਬਜਾਏ ਧੋਖੇ ਮਕਾਰੀ ਤੋਂ, ਉਹ ਲੋਕ ਅਵੇਅਰ ਹੋ ਗਏ ਆ। ਹੁਣ ਸਹੀ ਪਾਸੇ ਨੂੰ ਗੱਲ ਚੱਲਣ ਦੀ ਇਹ ਨਿਸ਼ਾਨੀ ਹੈ ਇਹ ਪਾਟੋ ਧੜ ਵੋਟਾਂ ਵਾਲਿਆਂ ਦੀ।
ਇਹ ਤਾਂ ਭਾਈ ਸਾਹਿਬ ਕਿ ਕੁਝ ਜਥੇਬੰਦੀਆਂ ਨੇ ਜਿਹੜੀਆਂ ਹਨ, ਉਹ ਕਹਿੰਦੀਆਂ ਕਿ ਅੱਜ ਕੌਮ ਨੂੰ ਸੰਦੇਸ਼ ਨਹੀਂ ਦਿੱਤਾ ਗਿਆ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਿਹੜੇ ਉਹ ਸਿੱਖ ਕੌਮ ਨੂੰ ਪ੍ਰਵਾਨਿਤ ਨਹੀਂ ਹੈਗੇ, ਇਸ ਕਰਕੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਦੇਖੋ, ਕਿਸੇ ਇੱਕ ਵਿਅਕਤੀ ਦੇ ਕਿਸੇ ਅਹੁਦੇ ਦੇ ਉੱਪਰ ਰਹਿਣ ਜਾਂ ਨਾ ਰਹਿਣ ਦਾ ਮਸਲਾ ਨਹੀਂ ਹੁਣ ਰਹਿ ਗਿਆ ਹੈਗਾ। ਹੁਣ ਜਿਹੜਾ ਸਮਾਂ ਆ ਉਹ ਸਿੱਖਾਂ ਦੇ ਲਈ ਇਹ ਵਿਚਾਰ ਕਰਨ ਦਾ ਕਿ ਸਾਡਾ ਜਿਹੜਾ ਕੇਂਦਰੀ ਧੁਰਾ ਆ ਅਕਾਲ ਤਖਤ ਸਾਹਿਬ ਦਾ, ਉਹ ਖਾਲਸੇ ਪੰਥ ਦੀ ਪਰੰਪਰਾ ਦੇ ਅਨੁਸਾਰ ਦੁਬਾਰਾ ਸੁਰਜੀਤ ਕਿਸ ਤਰੀਕੇ ਦੇ ਨਾਲ ਹੋਵੇ। ਜਿਹੜੀ ਇਹ ਇੱਕ ਪੁਰਖੀ ਨਿਜ਼ਾਮ ਹੈਗਾ ਜਿਹਦੇ ਤਹਿਤ ਇੱਕ ਜਥੇਦਾਰ ਅਪੁਆਇੰਟ ਕੀਤਾ ਜਾਂਦਾ, ਇਹ ਵੀ ਅੰਗਰੇਜ਼ਾਂ ਤੋਂ ਬਾਅਦ ਆਇਆ। ਉਸ ਤੋਂ ਪਹਿਲਾਂ ਤਾਂ ਅਕਾਲ ਤਖਤ ਸਾਹਿਬ ਦੇ ਨਿਜ਼ਾਮ ਦੇ ਵਿੱਚ ਇੱਕ ਖਾਲਸਾ ਪੰਥ ਦਾ ਨੁਮਾਇੰਦਾ ਜਥਾ ਹੁੰਦਾ ਸੀ, ਉਸ ਜਥੇ ਦਾ ਜਥੇਦਾਰ ਜਿਹੜਾ ਆ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ, ਜਿਸ ਜਥੇ ਦੇ ਕੋਲ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਹੁੰਦੀ ਸੀ। ਇਹ ਹੁਣ ਨਵਾਂ ਹੀ ਸਿਸਟਮ ਅੰਗਰੇਜ਼ਾਂ ਨੇ ਦਿੱਤਾ। ਉਹ ਪਹਿਲਾਂ ਸਰਬਰਾਹ ਕਹਿੰਦੇ ਸੀਗੇ, ਫਿਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਵਾਲੀ ਆਈ ਤਾਂ ਇਹਨਾਂ ਨੇ ਸਰਬਰਾਹ ਦਾ ਨਾਮ ਬਦਲ ਕੇ ਸਿੱਖ ਪਰੰਪਰਾ ਦੇ ਵਿੱਚੋਂ ਜਥੇਦਾਰ ਰੱਖ ਲਿਆ। ਤੁਸੀਂ ਦੇਖੋਗੇ ਜਥੇਦਾਰ ਕਿਸੇ ਜਥੇ ਦਾ ਆ ਤੇ ਜਥਾ ਹੈ ਨਹੀਂ, ਤੇ ਜਥੇਦਾਰ ਹੈ। ਸੋ ਇਹ ਜਿਹੜੀ ਅਸਹਿਮਤੀ ਜਿਹੜੇ ਪਹਿਲਾਂ ਵੀ ਜਥੇਦਾਰ ਹਟਾਏ ਗਏ ਉਹ ਕਿਹੜੇ ਪੰਥ ਦੀ ਮਨਜ਼ੂਰੀ ਦੇ ਨਾਲ ਲਾਏ ਗਏ ਸੀਗੇ, ਤੇ ਨਾ ਹੀ ਇਹਨਾਂ ਨੂੰ ਲਾਇਆ ਗਿਆ। ਸੋ ਇਹ ਇੱਥੇ ਵਿਅਕਤੀਆਂ ਦੇ ਉੱਪਰ ਕੇਂਦਰਿਤ ਗੱਲ ਕਰਨ ਦੀ ਬਜਾਏ ਮੌਜੂਦਾ ਸਮਾਂ ਜਿਹੜਾ ਬਣ ਰਿਹਾ, ਖਾਸ ਕਰਕੇ ਜਿਸ ਪਾਸੇ ਨੂੰ ਦੱਖਣੀ ਏਸ਼ੀਆ ਦੇ ਹਾਲਾਤ ਜਾ ਰਹੇ ਆ, ਹੁਣੇ ਪਿਛਲੇ ਮਹੀਨੇ ਦੇ ਵਿੱਚ ਕੀ ਕੁਝ ਵਾਪਰਿਆ ਇਸ ਬਾਰਡਰ ਦੇ ਵਿੱਚ, ਕਿੱਡੀ ਵੱਡੀ ਜੰਗ ਜਿੱਥੇ ਦੁਨੀਆ ਦੀ ਐਡਵਾਂਸਡ ਵੈਪਨਰੀ ਜਿਹੜੀ ਹੈ ਉਹ ਮਤਲਬ ਯੂਰਪ ਦੇ ਤੇ ਚੀਨ ਦੇ ਉਹ ਜਹਾਜ਼ ਲੜਾਕੂ, ਉਹ ਵਾਲੀਆਂ ਮਿਜ਼ਾਈਲਾਂ ਜਿਹੜੀਆਂ ਦੁਨੀਆ 'ਚ ਕਿਤੇ ਵੀ ਅਸਲੀ ਲੜਾਈ 'ਚ ਨਹੀਂ ਸੀ ਪਰਖੀਆਂ ਗਈਆਂ, ਉਹ ਪੰਜਾਬ ਦੀ ਹਿੱਕ ਦੇ ਉੱਤੇ ਪਰਖੀਆਂ ਗਈਆਂ ਨੇ। ਸੋ ਅਸੀਂ ਇੰਨੇ ਗੰਭੀਰ ਹਾਲਾਤ ਦੇ ਵਿੱਚ ਫਸੇ ਹੋਏ ਤੇ ਸਿੱਖਾਂ ਦੇ ਵਾਸਤੇ ਸਭ ਤੋਂ ਜ਼ਰੂਰੀ ਗੱਲ ਹੈ ਕਿ ਹੁਣ ਜਦੋਂ ਪਿਛਲਾ ਢਾਂਚਾ ਸਾਰਾ ਆਪ ਦੀ ਕ੍ਰੈਡੀਬਿਲਟੀ ਗਵਾ ਰਿਹਾ, ਅੱਜ ਦਾ ਵੀ ਜਿਹੜਾ ਘਟਨਾਕ੍ਰਮ ਹੈ ਦੁਹਰਾਉਣ ਦੀ ਜ਼ਰੂਰਤ ਨਹੀਂ ਹੈ, ਉਹ ਇਹੀ ਦਿਖਾਉਂਦਾ ਕਿ ਜਿਹੜਾ ਮੌਜੂਦਾ ਸੇਵਾ ਸੰਭਾਲ ਦਾ ਪ੍ਰਬੰਧ ਹੈ ਉਹਦੇ ਉੱਪਰ ਹੁਣ ਭਰੋਸਾ ਨਹੀਂ ਸਿੱਖਾਂ ਦਾ ਹੈਗਾ ਵੱਡੇ ਹਿੱਸੇ ਦਾ। ਇਸ ਕਰਕੇ ਬਜਾਏ ਇਹਦੇ ਕਿ ਇਹਨੂੰ ਕਨਫਲਿਕਟ ਦਾ ਮਸਲਾ ਬਣਾਇਆ ਜਾਵੇ, ਜਿਹੜੇ ਮੌਜੂਦਾ ਪ੍ਰਬੰਧਕ ਨੇ, ਅਸੀਂ ਤਾਂ ਬਹੁਤ ਚਿਰ ਤੋਂ ਇਹਨਾਂ ਨੂੰ ਕਹਿ ਰਹੇ ਹਾਂ। ਧਾਮੀ ਸਾਹਿਬ ਦੀ ਆਪ ਦੀ ਇੱਕ ਸਟੇਟਮੈਂਟ ਸੀਗੀ ਕਿ ਦਿੱਲੀ ਦਰਬਾਰ ਜਾਂ BJP ਅਕਾਲ ਤਖਤ ਨੂੰ ਆਪਣੇ ਕਬਜ਼ੇ ਹੇਠ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਮਸਲਾ ਤਾਂ ਇਹ ਆ ਵੀ ਪਹਿਲਾਂ ਭਾਈ ਉਹਨਾਂ ਨੇ ਤੁਹਾਡੇ ਰਾਹੀਂ ਕਬਜ਼ੇ 'ਚ ਲਿਆ ਹੋਇਆ ਸੀ, ਹੁਣ ਤੁਹਾਨੂੰ ਲਾਂਭੇ ਕਰਕੇ ਸਿੱਧਾ ਲੈਣਾ ਚਾਹੁੰਦੇ ਆ। ਤੁਸੀਂ ਵੀ ਆਪਣੇ ਕਬਜ਼ੇ ਹੇਠ ਹੀ ਰੱਖਣਾ ਚਾਹੁੰਦੇ, ਤੁਸੀਂ ਵੀ ਇਹ ਥੋੜ੍ਹੀ ਚਾਹੁੰਦੇ ਆ ਕਿ ਪੰਥ ਦਾ ਸਾਂਝਾ ਨਿਜ਼ਾਮ ਬਣ ਜਾਏ। ਸੋ ਇਹ ਸਮਾਂ ਜਿਹੜਾ ਆ ਇਹ ਇਸ ਤਰ੍ਹਾਂ ਦਾ ਹੈ, ਹਾਲੀ ਵੀ ਸਮਾਂ ਹੈਗਾ। ਵੈਸੇ ਤਾਂ ਇਹ ਜਿਹੜੀ ਮੌਜੂਦਾ ਲੀਡਰਸ਼ਿਪ ਹੈਗੀ ਆ ਬਾਦਲ ਦਲ ਦੀ ਕਹਿ ਲਓ ਜਾਂ ਸਾਰੇ ਵੋਟਾਂ ਵਾਲੇ ਧੜਿਆਂ ਦੀ, ਇਹਨਾਂ ਦੀ ਇੱਕ ਫੀਚਰ ਇਹ ਰਿਹਾ ਆ ਕਿ ਜਦੋਂ ਫੈਸਲਾ ਲੈਣ ਦਾ ਅਖਤਿਆਰ ਇਹਨਾਂ ਦੇ ਹੱਕ 'ਚ ਹੁੰਦਾ, ਇਹ ਕਦੀ ਸਹੀ ਫੈਸਲਾ ਨਹੀਂ ਲੈਂਦੇ, ਇਹ ਫੈਸਲਾ ਡਿਲੇ ਕਰਦੇ ਰਹਿੰਦੇ ਆ। ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ ਵੀ ਅਸੀਂ ਦੇਖਿਆ, ਹੋਰ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਦੇਖਿਆ, ਦੁਹਰਾਉਣ ਦੀ ਜ਼ਰੂਰਤ ਨਹੀਂ ਹੈ। ਸੋ ਹਾਲ ਦੀ ਘੜੀ ਵੀ ਇਹ ਫੈਸਲਾ ਇਹਨਾਂ ਦੇ ਹੱਥ ਦੇ ਵਿੱਚ ਹੈ, ਬਜਾਏ ਇਹਦੇ ਕਿ ਤੁਸੀਂ ਉਡੀਕ ਕਰੋ ਕਿ ਦਿੱਲੀ ਦਰਬਾਰ ਅਕਾਲ ਤਖਤ ਦੇ ਪ੍ਰਬੰਧ ਨੂੰ ਸਿੱਧਾ ਆਪਣੇ ਹੱਥਾਂ 'ਚ ਲੈ ਲਵੇ, ਤੁਸੀਂ ਪਹਿਲ ਕਦਮੀ ਕਰੋ, ਸਾਰੇ ਪੰਥ ਨੂੰ ਇਕੱਠਾ ਕਰੋ, ਉਹਦੇ ਵਾਸਤੇ ਇੱਕ ਨੁਮਾਇੰਦਾ ਜਥਾ ਜਿਹੜਾ ਆ ਉਹ ਸਾਰੀ ਗੁਰਸੰਗਤ ਦੇ ਵਿੱਚੋਂ, ਖਾਲਸਾ ਪੰਥ ਦੇ ਵਿੱਚੋਂ ਚੁਣਿਆ ਜਾਵੇ ਤੇ ਜਿਹਦੇ ਤਹਿਤ ਅਕਾਲ ਤਖਤ ਸਾਹਿਬ ਦਾ ਅੱਜ ਦੀ 21ਵੀਂ ਸਦੀ ਦੇ ਵਿੱਚ ਸੇਵਾ ਨਿਜ਼ਾਮ ਅਸੀਂ ਕਿੱਦਾਂ ਦਾ ਲੈ ਕੇ ਆਉਣਾ, ਉਹ ਲੈ ਕੇ ਆਈਏ, ਤਾਂ ਹੀ ਇੱਥੋਂ ਦਿੱਤੇ ਸੰਦੇਸ਼ ਜਿਹੜੇ ਆ ਉਹ ਸਾਰਥਕ ਹੋਣੇ ਆ।
ਭਾਈ ਸਾਹਿਬ, 2015 ਦੇ ਵਿੱਚ ਚੱਬੇ ਦੀ ਧਰਤੀ ਤੇ ਸਰਬੱਤ ਖਾਲਸਾ ਹੁੰਦਾ, ਤਾਂ ਹੁਣ ਲੱਗਦਾ ਕਿ ਦੁਬਾਰਾ ਸਰਬੱਤ ਖਾਲਸਾ ਸੱਦਣ ਦੀ ਲੋੜ ਹੈ?
ਦੇਖੋ, ਸਰਬੱਤ ਖਾਲਸਾ ਸੱਦਣ ਤੋਂ ਪਹਿਲਾਂ ਅਸੀਂ ਉਸ ਵੇਲੇ ਵੀ ਇਹ ਗੱਲ ਕਹੀ ਸੀਗੀ ਕਿ ਬੇਸ਼ੱਕ ਸੰਗਤਾਂ ਦੇ ਵਿੱਚ ਬੜਾ ਵੱਡਾ ਉਭਾਰ ਹੈ, ਪਰ ਕੋਈ ਵੀ ਖਾਲਸਾ ਪੰਥ ਦਾ ਜਿਹੜਾ ਸਰਬੱਤ ਖਾਲਸਾ ਆ ਉਹ ਕੋਈ ਬਹੁਤ ਵੱਡੀ ਕਾਨਫਰੰਸ ਜਾਂ ਬਹੁਤ ਵੱਡੇ ਇਕੱਠ ਦਾ ਨਾਂ ਨਹੀਂ ਹੈਗਾ। ਉਹਦੇ ਵਾਸਤੇ ਇੱਕ ਵਿਧੀ ਵਿਧਾਨ ਹੈ ਜਿਹਦੇ ਵਿੱਚ ਇਹ ਹੈ ਕਿ ਜਿੰਨੇ ਸਰਗਰਮ ਹਿੱਸੇ ਨੇ ਉਹਨਾਂ ਦੇ ਨੁਮਾਇੰਦਿਆਂ ਦੇ ਵੱਲੋਂ ਸ਼ਮੂਲੀਅਤ ਕੀਤੀ ਜਾਣੀ ਹੈ, ਉਹਨਾਂ ਦੇ ਵੱਲੋਂ ਵਿਚਾਰ ਵਟਾਂਦਰਾ ਕਰਕੇ ਫੈਸਲਾ ਲਿਆ ਜਾਣਾ, ਕੋਈ ਪਹਿਲਾਂ ਤੋਂ ਤੈਅਸ਼ੁਦਾ ਮਤੇ ਨਹੀਂ ਅਨਾਉਂਸ ਕੀਤੇ ਜਾਂਦੇ ਸਰਬੱਤ ਖਾਲਸਾ ਦੇ ਵਿੱਚ। ਸੋ ਉਸ ਸਮੇਂ ਵੀ ਇਹ ਗੱਲ ਉਸ ਇਕੱਤਰਤਾ, ਚੱਬੇ ਵਾਲੀ ਪੰਥਕ ਇਕੱਤਰਤਾ ਦੇ ਪ੍ਰਬੰਧਕਾਂ ਨੂੰ ਵੀ ਇਹ ਬੇਨਤੀ ਕੀਤੀ ਸੀਗੀ ਕਿ ਆਪਾਂ ਇਸ ਤਰ੍ਹਾਂ ਦਾ ਪੈੜ ਨਾ ਪਾਈਏ, ਤੁਸੀਂ ਇਹਨੂੰ ਇੱਕ ਤਿਆਰੀ ਦੇ ਵਾਸਤੇ ਇਕੱਤਰਤਾ ਸੱਦੋ। ਚਲੋ ਉਹ ਸਮਾਂ ਲੰਘ ਗਿਆ, ਪਰ ਹੁਣ ਦੇ ਸਮੇਂ ਦੇ ਵਿੱਚ ਵੀ ਜੇ ਸਿੱਧੀ ਕੋਈ ਸਰਬੱਤ ਖਾਲਸਾ ਦੀ ਅਨਾਉਂਸਮੈਂਟ ਹੁੰਦੀ ਹੈ ਤਾਂ ਉਹ ਮਾਹੌਲ ਪੰਥ ਦੇ ਵਿੱਚ ਨਹੀਂ ਹੈਗਾ। ਪਹਿਲਾਂ ਆਪਸ ਦੇ ਵਿੱਚ ਸੂਤਰਧਾਰਤਾ ਹੋਣੀ ਜ਼ਰੂਰੀ ਹੈ ਤੇ ਸੂਤਰਧਾਰਤਾ ਦੇ ਵਾਸਤੇ ਕੋਈ ਇੱਕ ਧੁਰਾ ਚਾਹੀਦਾ ਜਿਹਦੇ ਉੱਪਰ ਸਾਰੇ ਭਰੋਸਾ ਕਰ ਸਕਣ।
ਹੁਣ ਅੱਜ ਦੇ ਸਮੇਂ ਦੇ ਵਿੱਚ ਉਸ ਧੁਰੇ ਦੀ ਕਮੀ ਆ। ਇਹਦੇ ਵਾਸਤੇ ਚਾਹੀਦਾ ਇਹ ਹੈ ਕਿ ਜਿੰਨੇ ਵੀ ਸੁਹਿਰਦ ਹਿੱਸੇ ਖਾਲਸਾ ਪੰਥ ਦੇ ਹੈਗੇ ਨੇ, ਉਹ ਦੁਨੀਆ ਭਰ ਦੇ ਵਿੱਚੋਂ ਨਿਸ਼ਕਾਮ ਸ਼ਖਸੀਅਤਾਂ ਦਾ ਇੱਕ ਆਰਜੀ ਜਥਾ ਬਣਾਉਣ, ਉਸ ਜਥੇ ਦੇ ਤਹਿਤ ਇਹ ਕਵਾਇਦ ਜਿਹੜੀ ਆ ਉਹ ਤੋਰੀ ਜਾ ਸਕਦੀ। ਸਰਬੱਤ ਖਾਲਸਾ ਦਾ ਰਿਵਾਈਵਲ ਹੋਣਾ, ਗੁਰਮਤੇ ਦਾ ਰਿਵਾਈਵਲ ਹੋਣਾ, ਜੁਆਇੰਟ ਲੀਡਰਸ਼ਿਪ ਪੰਚ ਪ੍ਰਧਾਨੀ ਵਾਲੀ ਆਉਣੀ, ਇਹ ਸਾਰਾ ਕੁਝ ਹੋਣਾ ਜ਼ਰੂਰੀ ਹੈ, ਪਰ ਉਹਦੇ ਵਾਸਤੇ ਇੱਕਦਮ ਕੁਝ ਨਹੀਂ ਹੋਣਾ, ਉਹਦੇ ਵਾਸਤੇ ਯਤਨ ਸ਼ੁਰੂ ਕਰਨੇ ਪੈਣੇ ਆ। ਤੇ ਯਤਨ ਸ਼ੁਰੂ ਕਰਨ ਦੀ ਸਭ ਤੋਂ ਪਹਿਲੀ ਸ਼ੁਰੂਆਤ ਜਿਹੜੀ ਆ ਉਹ ਆਪਸ 'ਚ ਬੈਠ ਕੇ ਗੱਲਬਾਤ ਕਰਨ ਤੇ ਹੁੰਦੀ। ਅੱਜ ਆਪਸ ਦੇ ਵਿੱਚ ਬੈਠ ਕੇ ਸਿੱਖ ਗੱਲਬਾਤ ਨਹੀਂ ਕਰ ਰਹੇ, ਇਸੇ ਕਰਕੇ ਮੌਜੂਦਾ ਕ੍ਰਾਈਸਿਸ ਦੇ ਵਿੱਚ ਫਸੇ ਹੋਏ ਆ। ਹਾਲਾਂਕਿ ਜੀਓਪੋਲਿਟਿਕਸ ਨੂੰ ਦੇਖੀਏ ਤੇ ਤੁਸੀਂ ਦੇਖੋ, ਸਿੱਖ ਤੇ ਪੰਜਾਬ ਹੁਣ ਸਭ ਤੋਂ ਵੱਧ ਮਹੱਤਵਪੂਰਨ ਹੋਏ ਹੋਏ ਆ। ਮਤਲਬ ਇੰਡੀਆ ਤੇ ਪਾਕਿਸਤਾਨ ਆਪਸ ਦੇ ਵਿੱਚ ਲੜੇ, ਐਜ਼ ਏ ਕਮਿਊਨਿਟੀ ਜੇ ਕਿਸੇ ਦਾ ਜ਼ਿਕਰ ਹੋਇਆ, ਚਾਹੇ ਉਹ ਪਾਕਿਸਤਾਨ ਨੇ ਕੀਤਾ ਹੋਵੇ ਚਾਹੇ ਇੰਡੀਆ ਨੇ ਕੀਤਾ ਹੋਵੇ, ਤੇ ਉਹ ਸਿੱਖਾਂ ਦਾ ਹੋਇਆ। ਸੋ ਇਹੀ ਆਪਣੇ ਆਪ ਦੇ ਵਿੱਚ ਸਾਡੀ ਅਹਿਮੀਅਤ ਨੂੰ ਦਰਸਾਉਂਦਾ।
ਜੀ ਭਾਈ ਸਾਹਿਬ, ਗੱਲ ਕਰੀਏ ਕਿ ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਖਬਰ ਨਿਕਲਦੀ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾ ਸਕਦਾ।
ਦੇਖੋ, ਜਿਹੜੀਆਂ ਵੀ ਸ਼ਖਸੀਅਤਾਂ ਨੇ ਸੰਘਰਸ਼ ਕੀਤਾ ਉਹਨਾਂ ਦਾ ਬਹੁਤ ਸਤਿਕਾਰ ਹੈ, ਪਰ ਖਾਲਸਾ ਪੰਥ ਦੀ ਜਾਂ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਜਿਹੜੀ ਆ ਉਹਦੇ ਵਾਸਤੇ ਪਹਿਲਾਂ ਜਥੇ ਦੀ ਕਾਇਮੀ ਜ਼ਰੂਰੀ ਹੈ। ਉਸ ਜਥੇ ਦੇ ਵਿੱਚ ਉਸ ਤਰ੍ਹਾਂ ਦੀਆਂ ਨਿਸ਼ਕਾਮ ਸ਼ਖਸੀਅਤਾਂ ਹੋਣ ਤੇ ਉਸ ਜਥੇ ਦਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ। ਗੱਲ ਇਹ ਆ, ਦੇਖੋ ਪਿਛਲੇ ਸਮੇਂ ਦੇ ਦੌਰਾਨ ਹੋਰ ਵੀ ਉਸੇ ਕੇਸ ਦੇ ਵਿੱਚ ਹੀ ਨਾਮਜ਼ਦ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਜਥੇਦਾਰ ਬਣਾਇਆ ਗਿਆ ਸੀਗਾ। ਸੋ ਇਹ ਪਿੱਛੇ ਤੋਂ ਸਿੱਖਣਾ ਚਾਹੀਦਾ। ਹੁਣ ਕਾਰਨ ਕੀ ਹੈ, ਕਿਉਂ ਇੱਧਰਲੇ ਪਾਸੇ ਨੂੰ ਭੱਜ ਰਹੇ ਆ? ਕਿਉਂਕਿ ਆਪਣੀ ਕ੍ਰੈਡੀਬਿਲਟੀ ਜ਼ੀਰੋ ਹੋ ਚੁੱਕੀ ਹੈ। ਜਿਨ੍ਹਾਂ ਨੇ ਸੰਘਰਸ਼ ਕੀਤਾ, ਜਿਨ੍ਹਾਂ ਨੇ ਕੁਰਬਾਨੀ ਕੀਤੀ, ਜਿਨ੍ਹਾਂ ਨੇ ਹਕੂਮਤ ਦੇ ਨਾਲ ਟੱਕਰ ਲਈ, ਉਹਨਾਂ ਦੀ ਕ੍ਰੈਡੀਬਿਲਟੀ ਬਚੀ ਹੋਈ ਹੈ। ਸੋ ਉਹਨਾਂ ਦੀ ਕ੍ਰੈਡੀਬਿਲਟੀ ਬਚੀ ਰਹਿਣ ਦੇਣੀ ਚਾਹੀਦੀ ਹੈ। ਇਸ ਨਿਜ਼ਾਮ ਦੇ ਮਤਲਬ ਇਸ ਬਲਦੀ ਹੋਈ ਭੱਠੀ ਦੇ ਵਿੱਚ ਉਹਨਾਂ ਦੀ ਕ੍ਰੈਡੀਬਿਲਟੀ ਨੂੰ ਪਾਉਣ ਦਾ ਯਤਨ ਨਹੀਂ ਕਰਨਾ ਚਾਹੀਦਾ। ਕਿਸੇ ਵੀ ਜਥੇਦਾਰ ਦੀ ਅਪਾਇੰਟਮੈਂਟ ਤੋਂ ਪਹਿਲਾਂ ਪੰਥ ਦਾ ਆਪਣਾ ਨਿਜ਼ਾਮ ਕਾਇਮ ਕਰਨਾ ਜ਼ਰੂਰੀ ਹੈ। ਆਪਾਂ ਪਿਛਲੇ ਸਮੇਂ ਦੇ ਦੌਰਾਨ ਬਹੁਤ ਚੰਗੇ ਚੰਗੇ ਬੰਦੇ ਵੀ ਇਹਨਾਂ ਅਹੁਦਿਆਂ ਦੇ ਉੱਪਰ ਬੈਠੇ ਦੇਖੇ ਆ, ਉਹ ਮਜਬੂਰ ਹੋਏ ਵੀ ਦੇਖੇ। ਜਦੋਂ ਸਰਸੇ ਵਾਲੀ ਲਹਿਰ ਚੱਲੀ ਸੀਗੀ, ਉਹਦੇ ਬੇਅਦਬੀ ਦੇ ਵਿਰੁੱਧ ਜਿਹੜਾ ਉਹਨੇ ਸਵਾਂਗ ਰਚਿਆ ਸੀਗਾ, ਉਦੋਂ ਖਾਲਸਾ ਐਕਸ਼ਨ ਕਮੇਟੀ ਬਣੀ, ਮੈਂ ਉਹਦਾ ਮੈਂਬਰ ਸੀਗਾ। ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਸੀਗੇ, ਉਹਨਾਂ ਤੱਕ ਗੱਲ ਪਹੁੰਚਾਈ ਕਿ ਤੁਸੀਂ ਜੋ ਮਤਲਬ ਪੰਥ ਦੇ ਜਥੇਦਾਰ ਨੂੰ ਜਿੰਨੇ ਜ਼ਰੂਰਤ ਨਾਲ ਖੜਨਾ ਚਾਹੀਦਾ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਰੁਕੋ ਥੋੜ੍ਹਾ ਚਿਰ, ਜਿੱਦਾਂ ਦਾ ਇਹ ਪ੍ਰਬੰਧ ਆ, ਜਦੋਂ ਆਏ ਤੁਸੀਂ ਚੇਤੇ ਕਰਿਆ ਕਰੋਗੇ ਕਿ ਵੇਦਾਂਤੀ ਫਿਰ ਵੀ ਠੀਕ ਸੀ। ਸੋ ਇਹ ਨਿਜ਼ਾਮ ਦੇ ਤਹਿਤ ਜੇ ਕਿਸੇ ਨੂੰ ਵੀ ਲਿਆਂਦਾ ਜਾਂਦਾ ਆ, ਉਹਨੂੰ ਵਰਤਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਊਗੀ। ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਇਹ ਹੈਗਾ ਕਿ ਅਸੀਂ ਆਪਣਾ ਪੰਥਕ ਪ੍ਰਬੰਧ ਕਿੱਦਾਂ ਲੈ ਕੇ ਆਉਣਾ, ਉਹਦੇ ਉੱਪਰ ਕੋਈ ਵੀ ਗੱਲ ਕਰਕੇ ਰਾਜ਼ੀ ਨਹੀਂ ਹੈ। ਇਹ ਚਿੰਤਾ ਦਾ ਵਿਸ਼ਾ।
ਭਾਈ ਸਾਹਿਬ, ਲੱਗਦਾ ਕਿ ਹੁਣ ਪੰਥ ਇਕੱਠਾ ਹੋਊਗਾ? ਕਿਉਂਕਿ ਪਿਛਲੇ ਦਿਨੀ ਜਿੱਦਾਂ ਦੇ ਵਿਵਾਦ ਖੜੇ ਹੋਏ ਸੀ ਸਿੱਖ ਪੰਥ ਦੇ ਵਿੱਚ, ਲੱਗਦਾ ਦੁਬਾਰਾ ਇਕੱਠਾ ਹੋਊਗਾ ਹੁਣ?
ਦੇਖੋ, ਸਮਾਂ ਜਿਹੜਾ ਆ ਉਹ ਬਹੁਤ ਸਮਰੱਥ ਹੁੰਦਾ। ਦੂਸਰੀ ਗੱਲ ਇਹ ਹੈ ਕਿ ਨਵੇਂ ਹਿੱਸੇ ਜਿੰਨੇ ਵੀ ਸਾਹਮਣੇ ਆ ਰਹੇ ਆ, ਉਹਨਾਂ ਤੋਂ ਬਿਲਕੁਲ ਉਮੀਦ ਹੈਗੀ ਹੈ। ਪੁਰਾਣੇ ਹਿੱਸੇ ਜਿਨ੍ਹਾਂ ਨੇ ਗਲਬਾ ਪਾਇਆ ਹੋਇਆ ਸੀਗਾ, ਉਹਨਾਂ ਦਾ ਗਲਬਾ ਟੁੱਟ ਰਿਹਾ ਆ। ਇਹ ਹੁਣ ਮਤਲਬ ਜਿਹੜੇ ਨਵੇਂ ਹਿੱਸੇ ਆ ਰਹੇ ਨੇ, ਉਹ ਕਿੰਨੀ ਸੁਹਿਰਦਤਾ ਦੇ ਨਾਲ ਤੇ ਕਿੰਨੀ ਨਿਸ਼ਕਾਮਤਾ ਦੇ ਨਾਲ ਚੱਲਦੇ ਆ। ਜੇ ਤਾਂ ਮਨਾਂ ਦੇ ਵਿੱਚ ਅਹੁਦਿਆਂ ਦਾ, ਮਨਾਂ ਦੇ ਵਿੱਚ ਕੁਰਸੀ ਦਾ, ਮਨਾਂ ਦੇ ਵਿੱਚ ਪਾਵਰ ਦਾ ਲਾਲਚ ਹੈ, ਫਿਰ ਹਾਲਾਤ ਦੇ ਵਿੱਚ ਕੋਈ ਫਰਕ ਨਹੀਂ ਪੈਣਾ, ਕਿਉਂਕਿ ਪਹਿਲੀ ਗੱਲ ਜਿਹੜੀ ਮਤਲਬ ਖਾਲਸਾ ਪੰਥ ਦੇ ਰਸਤੇ ਤੇ ਚੱਲਣ ਦੀ ਆ, ਉਹ ਤਿਆਗ ਦੀ ਤੇ ਕੁਰਬਾਨੀ ਦੀ ਆ। ਉਸ ਰਸਤੇ ਦੇ ਉੱਪਰ ਨਵੇਂ ਜਿਹੜੇ ਨੌਜਵਾਨ ਆ ਰਹੇ ਨੇ, ਉਹ ਚੱਲਣਗੇ ਤਾਂ ਜ਼ਰੂਰ ਕਾਮਯਾਬੀ ਜਿਹੜੀ ਆ ਉਹ ਮਿਲੇਗੀ।
ਜੀ, ਸੋ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਸਾਹਿਬ ਗਿਆਨੀ ਗਾਜੀਪੁਰ ਸਾਹਿਬ। ਤਾਂ ਲਗਾਤਾਰ ਜਿਹੜੀ ਆ ਹੁਣ ਤੁਹਾਡੇ ਨਾਲ ਕੁਝ ਸਿੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਆਪਣੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਨੇ ਕਿ ਕਿਸ ਤਰ੍ਹਾਂ ਜਿਹੜੀ ਹੁਣ ਸਿੱਖ ਪੰਥ ਮੁੜ ਤੋਂ ਇਕੱਠਾ ਹੋ ਸਕਦਾ, ਜਿਹੜੇ ਸਥਿਤੀ ਦੇ ਵਿੱਚ ਸਿੱਖ ਪੰਥ ਫਸਿਆ ਸੀ, ਹੁਣ ਉਸ ਦੇ ਵਿੱਚੋਂ ਨਿਕਲਣ ਦਾ ਵੇਲਾ ਜਿਹੜਾ ਉਹ ਨਜ਼ਦੀਕ ਹੈ।